ਹੋਵੇਗਾ। ਤੁਸੀਂ ਡੇਲੀ ਆਪਣੇ ਆਪ ਨੂੰ ਕਿਵੇਂ ਮੋਟੀਵੇਟ ਕਰਦੇ ਹੋ ਔਰ ਆਪਣੇ ਆਪ ਨੂੰ ਟ੍ਰੈਂਡ ਸੈਟਿੰਗ ਤੋਂ ਕਿਵੇਂ ਸਟ੍ਰੈਸ ਵੀ ਰੱਖਦੇ ਹੋ ਕਿ ਮੈਂ ਟ੍ਰੈਂਡਸ ਦੇ ਚੱਕਰ ਦੇ ਵਿੱਚ ਨਹੀਂ ਹਾਂ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਬਹੁਤ ਰੇਅਰ ਯੂਜ਼ ਕਰਦੇ ਹੋ ਔਰ ਉਦੋਂ ਹੀ ਕਰਦੇ ਹੋ ਜਦੋਂ ਤੁਹਾਡਾ ਕੰਟੈਂਟ ਆਉਂਦਾ ਹੈ?
ਦੇਖੋ, ਬਹੁਤ ਲੋਕਾਂ ਨੂੰ ਪੜ੍ਹਨਾ ਚਾਹੀਦਾ, ਪਰ ਪੜ੍ਹਨ ਤੋਂ ਬਾਅਦ ਜਿਹੜਾ ਵਿਚਾਰ ਹੋਣਾ ਚਾਹੀਦਾ, ਤੁਹਾਡਾ ਆਪਣਾ ਹੋਣਾ ਚਾਹੀਦਾ। ਤੁਸੀਂ ਜ਼ਿੰਦਗੀ ਨੂੰ how to ਲਿਵ ਕਿੱਦਾਂ, ਦੇਖੋ, ਮੈਂ ਜ਼ਿੰਦਗੀ ਨੂੰ ਸਵੇਰ ਤੋਂ ਸ਼ਾਮ ਮੰਨਦਾ। ਇੱਕ ਬੰਦਾ ਜ਼ਿੰਦਗੀ ਸੋਚਦਾ ਮੈਂ 100 ਸਾਲ ਜੀਵਾਂ, ਮੈਂ 125 ਸਾਲ ਜੀਵਾਂ, 80 ਸਾਲ ਜੀਵਾਂ। ਦਰਅਸਲ ਜਿਵੇਂ ਜਿਵੇਂ ਸਾਡੀ ਬਾਡੀ ਸਾਇੰਟੀਫਿਕਲੀ ਲੋ ਹੋਈ ਜਾਂਦੀ ਹੈ, ਸਾਡੇ ਅੰਦਰ ਦੇ ਜਿਹੜੇ ਸਟੈਮਸ ਟੁੱਟਦੇ ਆ, ਬਣਦੇ ਆ ਜਾਂ ਬਣਨੋਂ ਹਟ ਜਾਂਦੇ ਆ, ਤਾਂ ਅਸੀਂ ਕਹਿੰਦੇ ਹਾਂ ਓਲਡ ਹੋ ਗਿਆ, ਸ਼ਾਇਦ ਫਿਊਚਰ 'ਚ ਰਹੇ ਹੀ ਨਾ, ਕਿਸੇ ਨੇ ਬੁੱਢੇ ਨਹੀਂ ਹੋਣਾ, ਪੈਸੇ ਵਾਲਿਆਂ ਨੇ ਤਾਂ ਹੋਣਾ ਨਹੀਂ, ਇਸ ਦਾ ਇਹ ਤਾਂ ਕਲੀਅਰ ਹੈ, ਕਿਉਂਕਿ ਹਰ ਚੀਜ਼ ਦਾ ਹੱਲ ਮਿਲ ਗਿਆ। ਤੁਹਾਡੇ ਚਿੱਟੇ ਵਾਲ ਆਉਂਦੇ ਆ, ਲੋਕ ਕਲਰ ਕਰਾਉਂਦੇ ਆ, ਸਟਕ ਸਟੈਮ ਸੈਲ ਥੈਰੇਪੀ ਆ ਜਾਣੀ ਫਿਊਚਰ 'ਚ, ਤੁਹਾਡੇ ਵਾਲ ਹੀ ਨਹੀਂ ਚਿੱਟੇ ਹੋਣੇ, ਇੱਦਾਂ ਤੁਹਾਡੀ ਸਕਿਨ ਹੀ ਨਹੀਂ ਖਰਾਬ ਹੋਣੀ। There so many things coming. ਸੋ ਜੇ ਜ਼ਿੰਦਗੀ ਨੂੰ ਇਹ ਮੰਨ ਕੇ ਚੱਲਦੇ ਨਾ ਕਿ ਮੇਰੀ ਜ਼ਿੰਦਗੀ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ, ਦਰਅਸਲ ਮਰਦਾ ਬੰਦਾ ਇੱਕ ਵਾਰੀ ਹੈ, ਪਰ ਪ੍ਰੈਕਟਿਸ ਰੋਜ਼ ਰਾਤ ਨੂੰ ਕਰਦਾ ਹੈ। ਸਦਾ ਦੀ ਨੀਂਦ ਇੱਕ ਵਾਰੀ ਸੌਂਦਾ, ਨੀਂਦ ਰੋਜ਼ ਲੈਂਦਾ। ਸੋ ਇਸ ਕਰਕੇ ਜੇ ਤੁਸੀਂ ਇਹ ਸਮਝੋ ਨਾ ਕੱਲ੍ਹ ਸੀ ਨਾ ਕੱਲ੍ਹ ਹੈ, ਅੱਜ ਹੈ। ਸਵੇਰੇ ਤੁਸੀਂ ਆਪਣਾ, ਅਸੀਂ ਤਾਂ ਸਵੇਰੇ ਸ਼ੁਰੂ ਹੋ ਜਾਂਦੇ ਹਾਂ, 6-7 ਵਜੇ ਉੱਠ ਖੜ੍ਹਦੇ ਹਾਂ, ਰਾਤ ਦੇ 12 ਵਜੇ ਤੱਕ। ਦਿਨ 'ਚ ਇੱਕ ਵਾਰੀ 15 ਮਿੰਟ ਕੁਰਸੀ ਹੈ ਤਾਂ ਕੁਰਸੀ 'ਤੇ ਸੌਂ ਲੈਣਾ ਜਿੱਥੇ ਵੀ। ਉਹ ਮੇਰੇ ਫਾਦਰ ਨੇ ਮੈਨੂੰ ਹੈਬਿਟ ਪਾਈ ਸੀ, ਉਹ ਕਹਿੰਦੇ ਜੇ ਸਾਰਾ ਦਿਨ ਇੱਕੋ ਜਿਹਾ ਕੰਮ ਕਰਨਾ ਨਾ, ਤਾਂ ਹਰ 5 ਤੋਂ 8 ਘੰਟੇ ਬਾਅਦ ਇੱਕ ਬ੍ਰੇਕ ਲੈਣੀ, ਚਾਹੇ 15 ਮਿੰਟਸ ਦੀ ਹੈ, ਚਾਹੇ 5 ਮਿੰਟ ਦੀ ਹੈ। ਜਿੱਥੇ ਤੈਨੂੰ ਵਕਤ ਮਿਲਦਾ ਸੌਂ ਲੈਣਾ, ਨੈਪ ਲੈ ਲੈਣਾ। ਮੇਰੇ ਬਚਪਨ ਤੋਂ ਉਹੀ ਚੱਲਦਾ ਆ ਰਿਹਾ ਅਤੇ ਮੈਂ ਬੜਾ ਸਕਸੈਸਫੁਲ ਹਾਂ। ਉਹ ਰਾਤ ਨੂੰ ਅਸੀਂ ਚਾਹੇ 3 ਵਜੇ ਤੱਕ ਸ਼ੂਟਿੰਗ ਕਰੀ ਜਾਏ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਨਾ ਮੈਂ ਟਾਇਰਡ ਫੀਲ ਕਰਦਾ। ਸੋ ਜ਼ਿੰਦਗੀ ਸਵੇਰ ਤੋਂ ਸ਼ਾਮ ਹੈ ਔਰ ਇਸ ਸਾਰੇ ਦਿਨ 'ਚ ਤੁਸੀਂ ਮਹਿਕ ਛੱਡਣੀ ਹੈ। ਦੇਖੋ, ਫੁੱਲ ਨੇ ਆਪਣੀ ਮਹਿਕ, ਜੇ ਤੁਸੀਂ ਖੁਸ਼ਬੂ ਛੱਡੋਗੇ ਲੋਕ ਸਤਿਕਾਰ ਕਰਨਗੇ। ਜੇ ਤੁਹਾਨੂੰ ਕੋਈ ਨਫ਼ਰਤ ਵੀ ਕਿੰਨਾ ਚਿਰ ਕਰੂਗਾ, ਗੁਲਾਬ ਦੀ ਕਿੰਨਾ ਚਿਰ ਨਫ਼ਰਤ ਕਰਾਂਗੇ ਆਪਾਂ, ਅਲਟੀਮੇਟਲੀ ਤਾਂ ਕਹਾਂਗੇ ਨਾ ਖੁਸ਼ਬੂ ਤਾਂ ਹੈ ਯਾਰ। ਸੋ ਆਪਣਾ ਚੰਗਾ ਕਰਮ ਕਰਦੇ ਜਾਓ ਔਰ ਟ੍ਰੈਂਡ ਟਰੁੰਡ ਕੁਛ ਨਹੀਂ ਹੁੰਦਾ ਬੱਚੇ, ਕੁਛ ਨਹੀਂ ਹੁੰਦਾ, ਇਹ ਗੱਲਾਂ ਕੰਮ ਹੀ ਹੁੰਦਾ। ਜੇ ਤੁਸੀਂ ਆਪਣੇ ਕੈਰੀਅਰ ਦੀ ਮਿਆਦ ਹੀ 4 ਸਾਲ ਮਿੱਥ ਲਈ, ਫਿਰ 3.5 ਸਾਲ ਬਾਅਦ ਆਊਟ ਹੋ ਜਾਓਗੇ। ਜੇ ਤੁਸੀਂ ਇਹ ਮਿੱਥ ਲਈ ਕਿ ਮੈਂ ਤਾਂ ਜਦ ਤੱਕ ਸਾਹ ਐਂ ਹੀ ਕੰਮ ਕਰਨਾ, ਹਰ ਸਵੇਰ ਮੇਰੀ ਹੋਰ ਤਕੜੀ ਹੋ ਕੇ ਨਿਕਲਣੀ ਆ। ਜਿਵੇਂ ਜਿਵੇਂ ਤੁਸੀਂ ਵੱਧਦੇ ਹੋ, ਉਮਰ ਵੱਡੀ ਹੁੰਦੀ ਹੈ, ਤੁਹਾਡੀ ਬੁੱਧੀ ਜ਼ਹੀਨ ਹੁੰਦੀ ਹੈ, ਤੁਹਾਡੀ ਆਵਾਜ਼ ਭਰਵੀਂ ਹੁੰਦੀ ਹੈ ਅਤੇ ਤੁਹਾਡੀ ਸੋਚ ਹੋਰ ਵਾਸਟ ਹੁੰਦੀ ਹੈ। ਸੋ ਇੱਕ ਦਿਨ ਦਾ ਹੋਰ ਤਜਰਬਾ ਜੁੜ ਜਾਂਦਾ ਹੈ। ਸੋ ਕਦੇ ਇਹ ਨਹੀਂ ਸੋਚਣਾ, ਆਮ ਤੌਰ 'ਤੇ ਬੰਦਾ ਕਹਿ ਦਿੰਦਾ ਤੂੰ ਤਾਂ 30 ਸਾਲ ਦਾ ਹੋ ਗਿਆ, ਤੂੰ ਤਾਂ 40 ਦਾ ਹੋ ਗਿਆ। ਕੀ 20 ਸਾਲਾਂ ਨੂੰ ਪਤਾ ਵੀ ਉਹਨੇ ਕਿੰਨੇ ਸਾਲ ਜਿਉਣਾ? ਇੱਕ ਲੇਡੀ ਨੂੰ ਕੈਂਸਰ ਹੋ ਗਿਆ, ਬ੍ਰਿਟਿਸ਼ ਲੇਡੀ ਸੀ, ਕਿਸੇ ਨੂੰ ਅੰਮ੍ਰਿਤਸਰ ਸਾਹਿਬ ਗੁਰੂ ਘਰ ਸੇਵਾ ਕਰਦੀ ਮਿਲੀ। ਉਹ ਗੱਲਾਂ ਕਰਦੀ ਕਰਦੀ ਨੇ ਦੱਸਿਆ ਵੀ ਮੈਨੂੰ ਕੈਂਸਰ ਹੋ ਗਿਆ ਤੇ ਮੇਰੀ ਡਾਕਟਰ ਨੇ ਕਿਹਾ 5 ਸਾਲ ਉਮਰ ਹੈ। ਉਹ ਕਹਿੰਦਾ, ਤੈਨੂੰ ਡਰ ਨਹੀਂ ਲੱਗਦਾ ਤੇਰੀ 5 ਸਾਲ ਉਮਰ ਹੈ? ਉਹ ਕਹਿੰਦੀ, ਮੈਨੂੰ ਤਾਂ ਪਤਾ 5 ਸਾਲ ਹੈਗੇ ਆ, ਕੀ ਤੈਨੂੰ ਪਤਾ ਤੇਰੀ ਕਿੰਨੀ ਹੈ? ਸੋ ਜ਼ਿੰਦਗੀ ਨੂੰ ਇਹ ਮਿੱਥ ਕੇ ਨਾ ਚੱਲੋ, ਹਾਂ, ਆਪਣਾ ਕਰਮ ਕਰਦੇ ਚੱਲੋ। ਔਰ ਇਹ ਟ੍ਰੈਂਡ ਟਰੁੰਡ ਕੁਛ ਨਹੀਂ ਹੁੰਦਾ। ਅਸੀਂ ਤਾਂ ਕਦੇ ਫੇਕ ਕਲਿੱਕ ਕਰਾਈ ਨਹੀਂ, ਫਿਰ ਵੀ ਜਾ ਖੜਦਾ ਪਹਿਲੇ ਦੂਜੇ ਤੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।